ਅੱਜ ਉਸਤਾਦ ਜਨਾਬ ਸ਼੍ਰੀ ਪੂਰਨ ਸ਼ਾਹਕੋਟੀ ਸਾਹਿਬ ਜੀ ਦੇ ਅੰਤਿਮ ਅਰਦਾਸ ਤੇ ਗੁਰਦੁਆਰਾ ਸਿੰਘ ਸਭਾ ਮਾਡਲ ਟਾਊਨ ਜਲੰਧਰ 'ਚ, ਜਿੱਥੇ ਬਹੁਤ ਵੱਡਾ ਕੁੰਭ ਦੇਖਣ ਨੂੰ ਕਲਾਕਾਰਾਂ ਦਾ, ਮਜੀਸ਼ੀਅਨ ਭਰਾਵਾਂ ਦਾ, ਮੀਡੀਆ ਦਾ ਔਰ ਉਹਨਾਂ ਦੇ ਪੂਰਨ ਸ਼ਾਹਕੋਟੀ ਦੇ ਸਾਹਿਬ ਜੀ ਦੇ ਆਸ਼ਕਾਂ ਦਾ ਦੇਖਣ ਨੂੰ ਮਿਲਿਆ। ਵੱਡੀ ਗੱਲ ਇਹ ਹੈ ਕਿ ਬਹੁਤ ਮੁਹੱਬਤ ਕਰਦੇ ਸੀਗੇ ਉਹ ਕਲਾਕਾਰ ਨੂੰ, ਜਿੱਥੇ ਉਹ ਸੂਫੀ ਰੰਗ 'ਚ ਰੰਗੇ ਤੇ ਸੂਫੀ ਗਾਉਣ ਦੇ ਵਿੱਚ ਉਹਨਾਂ ਦਾ ਕੋਈ ਸਾਨੀ ਨਹੀਂ ਸੀਗਾ ਤੇ ਹਮੇਸ਼ਾ ਅਸੀਂ ਉਹਨਾਂ ਨੂੰ ਯਾਦ ਕਰਦੇ ਰਵਾਂਗੇ। ਜਿੱਦਾਂ ਮੈਂ ਪਹਿਲਾਂ ਵੀ ਕਿਹਾ ਕਿ ਇਹ ਦੋ ਹਜ਼ਾਰ ਛੱਬੀ ਜਿਹੜਾ ਜਾਂਦਾ ਜਾਂਦਾ ਸਾਨੂੰ ਝਟਕਾ ਦੇ ਗਿਆ ਸੀਗਾ, ਜਿੱਥੇ ਉਸਤਾਦ ਜਨਾਬ ਸੰਗੀਤ ਸਮਰਾਟ ਚਰਨਜੀਤ ਆਹੂਜਾ ਸਾਹਿਬ ਜੀ, ਉੱਥੇ ਨਾਲ ਦੀ ਨਾਲ ਉਸਤਾਦ ਸ਼੍ਰੀ ਪੂਰਨ ਸ਼ਾਹਕੋਟੀ ਸਾਹਿਬ, ਡਾਕਟਰ ਜਸਵਿੰਦਰ ਭੱਲਾ ਜੀ ਤੇ ਰਾਜਵੀਰ ਜਵੰਦਾ, ਸੋਹਣ ਲਾਲ ਸੈਣੀ ਜੀ ਤੇ ਸਾਡੇ ਜਲੰਧਰ ਤੋਂ ਘੁੰਮਣ ਸਾਹਿਬ, ਬਹੁਤ ਸਾਰੇ ਕਲਾਕਾਰ ਜਿਹੜੇ ਦੋ ਹਜ਼ਾਰ ਛੱਬੀ ਦੇ ਵਿੱਚ ਸਾਨੂੰ ਰੁਖਸਤ ਕਰ ਗਏ ਨੇ। ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਦੋ ਹਜ਼ਾਰ ਛੱਬੀ ਜਿਹੜਾ ਉਹ ਸੁੱਖ ਸਾਂਦ ਦਾ ਚੜ੍ਹੇ, ਸਾਰੀ ਦੁਨੀਆ ਤੇ ਸਾਰੀ ਕਾਇਨਾਤ ਦਾ ਭਲਾ ਹੋਵੇ, ਜਹਾਜ਼ 'ਚ ਬੈਠੀਆਂ ਸਵਾਰੀਆਂ ਦਾ ਭਲਾ ਹੋਵੇ, ਸਮੁੰਦਰ 'ਚ ਜਿਹੜੀਆਂ ਮੱਛੀਆਂ ਜਾਂ ਹੋਰ ਕੁਛ ਵੀ ਹੈ ਉਹਨਾਂ ਦਾ ਭਲਾ ਹੋਵੇ। ਇਹੀ ਗੱਲ ਹੈ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।